ਜਿਹੜਾ ਸਭ ਤੋਂ ਪਹਿਲਾਂ ਉਹ ਤੁਸੀਂ ਮੈਨੂੰ ਗੱਲ ਦੱਸੀ ਸੀਗੀ, ਤੇ ਸਭ ਤੋਂ ਪਹਿਲਾਂ ਮੇਰਾ ਉਹ ਜਿਹੜਾ ਖਾਣ ਦਾ ਫੂਡ ਜਿਹੜਾ ਮੈਂ ਖਾਂਦੀ ਆ, ਉਹ ਮੈਂ ਖਾਂਦੀ ਆ ਖੀਰਾ।
ਕਿਆ ਬਾਤ ਹੈ ਜੀ।
ਖੀਰਾ।
ਖੀਰਾ ਖਾ ਕੇ ਫਿਰ ਪੂਰਾ ਦਿਨ ਠੰਡਕ ਰਹਿੰਦੀ ਆ।
ਠੰਡਕ ਰਹਿੰਦੀ ਆ, ਕਿਉਂਕਿ ਮੈਂ ਤੁਹਾਨੂੰ ਦੱਸਿਆ ਸੀ ਕਿ ਮੈਨੂੰ ਐਸਿਡ ਬਣਦਾ, ਫਿਰ ਤੁਸੀਂ ਕਿਹਾ ਸੀ ਖੀਰਾ ਖਾਇਆ ਕਰੋ।
ਹਾਂ, ਪੈਰਾਂ 'ਚੋਂ ਅੱਗ ਨਿਕਲਦੀ ਆ।
ਅੱਗ ਨਿਕਲਦੀ ਆ, ਹਾਂਜੀ। ਉਹ ਫਿਰ ਮੈਂ ਖੀਰੇ ਤੋਂ ਸ਼ੁਰੂਆਤ ਕਰਦੀ ਆ, ਫਿਰ ਅੱਧਾ ਘੰਟਾ ਮੈਂ ਕੁਝ ਨਹੀਂ ਖਾਂਦੀ, ਜਿਵੇਂ ਤੁਸੀਂ ਕਿਹਾ ਸੀਗਾ, ਤੇ ਉਹ ਮੇਰੀ ਪ੍ਰੋਬਲਮ ਠੀਕ ਹੋ ਗਈ, ਕਿਉਂਕਿ ਕਈ ਚੀਜ਼ਾਂ ਇਦਾਂ ਦੀਆਂ ਹੁੰਦੀਆਂ ਨੇ, ਸਮੇਂ ਦੇ ਨਾਲ, ਮੌਸਮ ਦੇ ਨਾਲ ਤੁਹਾਨੂੰ ਪਤਾ ਨਹੀਂ ਲੱਗਦਾ ਕਿ ਆਹ ਚੀਜ਼ ਮੈਨੂੰ 2 ਮਹੀਨੇ ਪਹਿਲਾਂ ਤਾਂ ਸੂਟ ਕਰਦੀ ਸੀ, ਹੁਣ ਕਿਉਂ ਨਹੀਂ ਕਰਦੀ?
ਕਿਉਂ ਨਹੀਂ ਕਰਦੀ, ਹਾਂ।
ਮੌਸਮ ਦਾ ਵੀ ਫਰਕ ਪੈ ਜਾਂਦਾ ਨਾ। ਫਿਰ ਇਹ ਸਾਡੇ ਸਿਆਣਿਆਂ ਨੇ ਦੱਸਣੀਆਂ ਹੁੰਦੀਆਂ ਨੇ ਜਾਂ ਸਾਡੇ ਜਿਹੜੇ ਵੈਦ ਹੈਗੇ ਨੇ, ਪੜ੍ਹੇ ਲਿਖੇ ਵੈਦ, ਜਿਨ੍ਹਾਂ ਨੇ ਸਰਚ ਕੀਤੀ ਆ, ਆਪਣੇ ਉੱਤੇ ਵੀ ਸਰਚ ਕੀਤੀ, ਆਪਣੇ ਪਰਿਵਾਰ ਤੇ ਸਰਚ ਕਰਦੇ ਨੇ ਪਹਿਲਾਂ। ਜਿਵੇਂ ਤੁਸੀਂ ਅੱਜ ਗੱਲ ਕਰ ਰਹੇ ਸੀਗੇ ਕਿ ਕੈਪਸੂਲ ਜਿਹੜਾ ਸੀਗਾ, ਜਿਹੜੀਆਂ ਚੀਜ਼ਾਂ ਬਣਾਉਂਦੇ ਹੋ ਤੁਸੀਂ, ਨਵੀਂ ਚੀਜ਼ ਤਿਆਰ ਕਰਦੇ ਹੋ, ਆਪਣੇ ਘਰ ਤੋਂ ਸ਼ੁਰੂ ਕਰਦੇ ਹੋ। ਜਿਹੜਾ ਸਭ ਤੋਂ ਪਹਿਲਾਂ ਉਹ ਤੁਸੀਂ ਮੈਨੂੰ ਗੱਲ ਦੱਸੀ ਸੀਗੀ, ਤੇ ਸਭ ਤੋਂ ਪਹਿਲਾਂ ਮੇਰਾ ਉਹ ਜਿਹੜਾ ਖਾਣ ਦਾ ਫੂਡ ਜਿਹੜਾ ਮੈਂ ਖਾਂਦੀ ਆ, ਉਹ ਮੈਂ ਖਾਂਦੀ ਆ ਖੀਰਾ।
ਕਿਆ ਬਾਤ ਹੈ ਜੀ।
ਖੀਰਾ।
ਖੀਰਾ ਖਾ ਕੇ ਫਿਰ ਪੂਰਾ ਦਿਨ ਠੰਡਕ ਰਹਿੰਦੀ ਆ।
ਠੰਡਕ ਰਹਿੰਦੀ ਆ, ਕਿਉਂਕਿ ਮੈਂ ਤੁਹਾਨੂੰ ਦੱਸਿਆ ਸੀ ਕਿ ਮੈਨੂੰ ਐਸਿਡ ਬਣਦਾ, ਫਿਰ ਤੁਸੀਂ ਕਿਹਾ ਸੀ ਖੀਰਾ ਖਾਇਆ ਕਰੋ।
ਹਾਂ, ਪੈਰਾਂ 'ਚੋਂ ਅੱਗ ਨਿਕਲਦੀ ਆ।
ਅੱਗ ਨਿਕਲਦੀ ਆ, ਹਾਂਜੀ। ਉਹ ਫਿਰ ਮੈਂ ਖੀਰੇ ਤੋਂ ਸ਼ੁਰੂਆਤ ਕਰਦੀ ਆ, ਫਿਰ ਅੱਧਾ ਘੰਟਾ ਮੈਂ ਕੁਝ ਨਹੀਂ ਖਾਂਦੀ, ਜਿਵੇਂ ਤੁਸੀਂ ਕਿਹਾ ਸੀਗਾ, ਤੇ ਉਹ ਮੇਰੀ ਪ੍ਰੋਬਲਮ ਠੀਕ ਹੋ ਗਈ, ਕਿਉਂਕਿ ਕਈ ਚੀਜ਼ਾਂ ਇਦਾਂ ਦੀਆਂ ਹੁੰਦੀਆਂ ਨੇ, ਸਮੇਂ ਦੇ ਨਾਲ, ਮੌਸਮ ਦੇ ਨਾਲ ਤੁਹਾਨੂੰ ਪਤਾ ਨਹੀਂ ਲੱਗਦਾ ਕਿ ਆਹ ਚੀਜ਼ ਮੈਨੂੰ 2 ਮਹੀਨੇ ਪਹਿਲਾਂ ਤਾਂ ਸੂਟ ਕਰਦੀ ਸੀ, ਹੁਣ ਕਿਉਂ ਨਹੀਂ ਕਰਦੀ?
ਕਿਉਂ ਨਹੀਂ ਕਰਦੀ, ਹਾਂ।
ਮੌਸਮ ਦਾ ਵੀ ਫਰਕ ਪੈ ਜਾਂਦਾ ਨਾ। ਫਿਰ ਇਹ ਸਾਡੇ ਸਿਆਣਿਆਂ ਨੇ ਦੱਸਣੀਆਂ ਹੁੰਦੀਆਂ ਨੇ ਜਾਂ ਸਾਡੇ ਜਿਹੜੇ ਵੈਦ ਹੈਗੇ ਨੇ, ਪੜ੍ਹੇ ਲਿਖੇ ਵੈਦ, ਜਿਨ੍ਹਾਂ ਨੇ ਸਰਚ ਕੀਤੀ ਆ, ਆਪਣੇ ਉੱਤੇ ਵੀ ਸਰਚ ਕੀਤੀ, ਆਪਣੇ ਪਰਿਵਾਰ ਤੇ ਸਰਚ ਕਰਦੇ ਨੇ ਪਹਿਲਾਂ। ਜਿਵੇਂ ਤੁਸੀਂ ਅੱਜ ਗੱਲ ਕਰ ਰਹੇ ਸੀਗੇ ਕਿ ਕੈਪਸੂਲ ਜਿਹੜਾ ਸੀਗਾ, ਜਿਹੜੀਆਂ ਚੀਜ਼ਾਂ ਬਣਾਉਂਦੇ ਹੋ ਤੁਸੀਂ, ਨਵੀਂ ਚੀਜ਼ ਤਿਆਰ ਕਰਦੇ ਹੋ, ਆਪਣੇ ਘਰ ਤੋਂ ਸ਼ੁਰੂ ਕਰਦੇ ਹੋ। ਜਿਹੜਾ ਸਭ ਤੋਂ ਪਹਿਲਾਂ ਉਹ ਤੁਸੀਂ ਮੈਨੂੰ ਗੱਲ ਦੱਸੀ ਸੀਗੀ, ਤੇ ਸਭ ਤੋਂ ਪਹਿਲਾਂ ਮੇਰਾ ਉਹ ਜਿਹੜਾ ਖਾਣ ਦਾ ਫੂਡ ਜਿਹੜਾ ਮੈਂ ਖਾਂਦੀ ਆ, ਉਹ ਮੈਂ ਖਾਂਦੀ ਆ ਖੀਰਾ।
ਕਿਆ ਬਾਤ ਹੈ ਜੀ।
ਖੀਰਾ।
ਖੀਰਾ ਖਾ ਕੇ ਫਿਰ ਪੂਰਾ ਦਿਨ ਠੰਡਕ ਰਹਿੰਦੀ ਆ।
ਠੰਡਕ ਰਹਿੰਦੀ ਆ, ਕਿਉਂਕਿ ਮੈਂ ਤੁਹਾਨੂੰ ਦੱਸਿਆ ਸੀ ਕਿ ਮੈਨੂੰ ਐਸਿਡ ਬਣਦਾ, ਫਿਰ ਤੁਸੀਂ ਕਿਹਾ ਸੀ ਖੀਰਾ ਖਾਇਆ ਕਰੋ।
ਹਾਂ, ਪੈਰਾਂ 'ਚੋਂ ਅੱਗ ਨਿਕਲਦੀ ਆ।
ਅੱਗ ਨਿਕਲਦੀ ਆ, ਹਾਂਜੀ। ਉਹ ਫਿਰ ਮੈਂ ਖੀਰੇ ਤੋਂ ਸ਼ੁਰੂਆਤ ਕਰਦੀ ਆ, ਫਿਰ ਅੱਧਾ ਘੰਟਾ ਮੈਂ ਕੁਝ ਨਹੀਂ ਖਾਂਦੀ, ਜਿਵੇਂ ਤੁਸੀਂ ਕਿਹਾ ਸੀਗਾ, ਤੇ ਉਹ ਮੇਰੀ ਪ੍ਰੋਬਲਮ ਠੀਕ ਹੋ ਗਈ, ਕਿਉਂਕਿ ਕਈ ਚੀਜ਼ਾਂ ਇਦਾਂ ਦੀਆਂ ਹੁੰਦੀਆਂ ਨੇ, ਸਮੇਂ ਦੇ ਨਾਲ, ਮੌਸਮ ਦੇ ਨਾਲ ਤੁਹਾਨੂੰ ਪਤਾ ਨਹੀਂ ਲੱਗਦਾ ਕਿ ਆਹ ਚੀਜ਼ ਮੈਨੂੰ 2 ਮਹੀਨੇ ਪਹਿਲਾਂ ਤਾਂ ਸੂਟ ਕਰਦੀ ਸੀ, ਹੁਣ ਕਿਉਂ ਨਹੀਂ ਕਰਦੀ?
ਕਿਉਂ ਨਹੀਂ ਕਰਦੀ, ਹਾਂ।
ਮੌਸਮ ਦਾ ਵੀ ਫਰਕ ਪੈ ਜਾਂਦਾ ਨਾ। ਫਿਰ ਇਹ ਸਾਡੇ ਸਿਆਣਿਆਂ ਨੇ ਦੱਸਣੀਆਂ ਹੁੰਦੀਆਂ ਨੇ ਜਾਂ ਸਾਡੇ ਜਿਹੜੇ ਵੈਦ ਹੈਗੇ ਨੇ, ਪੜ੍ਹੇ ਲਿਖੇ ਵੈਦ, ਜਿਨ੍ਹਾਂ ਨੇ ਸਰਚ ਕੀਤੀ ਆ, ਆਪਣੇ ਉੱਤੇ ਵੀ ਸਰਚ ਕੀਤੀ, ਆਪਣੇ ਪਰਿਵਾਰ ਤੇ ਸਰਚ ਕਰਦੇ ਨੇ ਪਹਿਲਾਂ। ਜਿਵੇਂ ਤੁਸੀਂ ਅੱਜ ਗੱਲ ਕਰ ਰਹੇ ਸੀਗੇ ਕਿ ਕੈਪਸੂਲ ਜਿਹੜਾ ਸੀਗਾ, ਜਿਹੜੀਆਂ ਚੀਜ਼ਾਂ ਬਣਾਉਂਦੇ ਹੋ ਤੁਸੀਂ, ਨਵੀਂ ਚੀਜ਼ ਤਿਆਰ ਕਰਦੇ ਹੋ, ਆਪਣੇ ਘਰ ਤੋਂ ਸ਼ੁਰੂ ਕਰਦੇ ਹੋ।
ਬਿਲਕੁਲ।